ਅੱਜ ਬੜਾ ਇਤਿਹਾਸਕ ਦਿਨ ਹੈ। ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ। ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ RTO ਆਫਿਸ 'ਚ, DTO ਆਫਿਸਾਂ 'ਚ ਹੁੰਦੀ ਸੀ। ਲਾਇਸੈਂਸ ਨਾਲ ਰਿਲੇਟਡ, RC ਨਾਲ ਰਿਲੇਟਡ, ਇੰਸ਼ੋਰੈਂਸ ਨਾਲ ਰਿਲੇਟਡ, ਚਲਾਨਾਂ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ, learning license, ਫਿਰ ਲਾਇਸੈਂਸ ਅਪਡੇਟ ਕਰਾਉਣੇ, ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ। ਅੱਜ ਇੱਥੇ ਜਿਹੜੀ ਕਰਪਸ਼ਨ ਚੱਲਦੀ ਸੀ, ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ, ਮੈਂ ਤੇਰਾ ਕੰਮ ਕਰਾ ਦੂੰਗਾ, ਤੂੰ ਮੈਨੂੰ ਆਹ ਕਰ ਦੇ, ਉਹ ਕਰ ਦੇ, ਵਿੱਚ ਫਿਰਦੇ ਰਹਿੰਦੇ ਦਲਾਲ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ ਨੇ। ਅਸੀਂ ਵਾਅਦਾ ਕੀਤਾ ਸੀ ਸਰਕਾਰ ਵੱਲੋਂ ਵੀ, ਪਾਰਟੀ ਵੱਲੋਂ ਵੀ, ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ। ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ, ਗਰਦੌਰੀਆਂ ਦੇ ਮਾਮਲੇ 'ਚ, ਫਰਦ ਲੈਣੀ ਹੈ, ਫਰਦ ਅਪਡੇਟ ਕਰਾਉਣੀ ਹੈ, ਇੰਤਕਾਲ ਕਰਾਉਣੇ ਨੇ, ਉਹਨਾਂ ਨੂੰ ਵੀ ਅਪਡੇਟ ਕੀਤਾ। ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ, ਸਾਡਾ ਖਹਿੜਾ ਛੁੱਟ ਗਿਆ। ਪਹਿਲਾਂ ਤਾਂ ਕਚਹਿਰੀ 'ਚ ਆਉਣ ਵੇਲੇ ਡਰ ਲੱਗਦਾ ਸੀ, ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤ ਡਰ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਂਗੇ, ਨਿੰਬੂ ਵਾਂਗੂ ਨਿਚੋੜ ਦਿੰਦੇ ਸੀ। ਸੋ ਹੁਣ ਡਿਜੀਟਲ, ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ। 1076 ਇਸ ਨੰਬਰ ਤੇ ਕਾਲ ਕਰਕੇ learning license ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ। ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ। ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ, ਇੱਕ ਫਿਟਨੈਸ ਚੈੱਕ ਕਰਾਉਣੀ ਹੈ। ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ। ਨਹੀਂ ਤਾਂ ਇਹ ਜਿਹੜਾ RTO ਸਾਹਿਬ ਨੇ DC ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ, ਬੜਾ ਵੱਡਾ ਹਾਲ ਹੈ, ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ, ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ। ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ, ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ 'ਚ ਮਿਲ ਜਾਊਗਾ। ਕਿਸੇ ਦੀ ਰੋਟੀ ਨਹੀਂ ਖੋਹਣੀ, ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ, ਪਰ ਨਾਲ ਨਾਲ ਲੋਕਾਂ ਦੇ ਚੁੱਲ੍ਹਿਆਂ ਨੂੰ ਵੀ ਬਚਾਅ ਕਰਨਾ ਹੈ, ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ, 29 ਲੱਖ ਤੋਂ ਵੱਧ ਸਾਲ ਦੇ ਵਿੱਚ, 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ, 29 ਲੱਖ ਤੋਂ ਵੱਧ। ਸਭ ਤੋਂ ਵੱਡਾ ਜਿਹੜਾ RTO centre ਹੈ ਇਹ। ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ, ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ। ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ, ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ, ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ। ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਜਗਰਾਉਂ ਤੋਂ ਨਕੋਦਰ ਵਾਲਾ ਜਿਹੜਾ ਟੋਲ ਪਲਾਜ਼ਾ ਉਹ ਵੀ ਕੱਲ ਬੰਦ ਕਰਤਾ, ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ, ਪਰ ਉਹਨਾਂ ਨੇ ਅਸੀਂ ਕਿਹਾ ਵੀ ਅਸੀਂ ਐਕਸਟੈਂਸ਼ਨ ਨਹੀਂ ਦੇਣੀ, ਤੁਹਾਡੇ ਪੈਸੇ ਪੂਰੇ ਹੋ ਗਏ, ਤੁਸੀਂ ਜਾਓ। ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ। ਤੇ ਸਾਲ ਦਾ, ਜੇ ਸਾਲ ਦਾ ਲਾਈਏ ਤਾਂ ਲਗਭਗ 225 ਕਰੋੜ, 225 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ, ਉਹ ਵੀ ਇਹਦੇ ਵਿੱਚ ਡਿਪਾਰਟਮੈਂਟ 'ਚ ਆ ਜਾਂਦਾ। ਦੇਖੋ, ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਦੇ ਹਾਂ, ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ, ਡੀਜ਼ਲ ਦੇ ਵਿੱਚ ਰੋਡ ਟੈਕਸ ਹੈ। ਫਿਰ ਉਹ ਕਿਹੜੀਆਂ ਸੜਕਾਂ ਦਾ, ਸੜਕਾਂ ਤਾਂ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ। ਸੋ ਅਸੀਂ 19 ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ। ਐਸੇ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕ ਪੱਖੀ ਸੁਧਾਰ ਚੱਲਦੇ ਰਹਿਣਗੇ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ, ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ, ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ, ਤਾਂ ਕਿ ਜਿਹੜੀ ਸਕੀਮ ਜਿਹੜੇ ਬੰਦਿਆਂ ਵਾਸਤੇ ਬਣੀ ਹੈ ਉਹ ਉਹਨਾਂ ਤੱਕ ਪਹੁੰਚੇ, ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ। ਇਹ ਸਾਡਾ ਮਕਸਦ ਹੈ। ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ, ਗਰੰਟੀ, ਉਹ ਅਸੀਂ ਪੂਰਾ ਕਰ ਰਹੇ ਹਾਂ। ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਸਾਰੇ ਆਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ। ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਇੱਕ ਖੱਜਲ ਖੁਆਰੀਆਂ ਵਾਸਤੇ ਹੋਰ ਨਵਾਂ ਇੱਕ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ। ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖੁਆਰ ਕਰੀ ਜਾਓਗੇ, ਰਿਸ਼ਵਤ ਦੇ ਮੌਕੇ ਉਨੇ ਹੀ ਜ਼ਿਆਦਾ ਵੱਧਦੇ ਜਾਂਦੇ ਰਹੇ। ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ, ਸ਼ੁੱਕਰਵਾਰ ਨੂੰ ਆਈ, ਉਹ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ।